ਲਿਓ ਜੀ, ਜਿਸ ਦਿਨ ਦਾ ਇੰਤਜ਼ਾਰ ਹੁੰਦਾ ਕਿਸਾਨ, ਉਹ ਦਿਨ ਆ ਗਿਆ। ਅੱਜ ਆਪਾਂ ਵਢਵਾ ਰਹੇ ਹਾਂ ਕਣਕ ਤੇ ਹੋਣ ਲੱਗੀਆਂ ਤਿਆਰੀਆਂ, ਦਿਖਾਉਂਦੇ ਹਾਂ ਤੁਹਾਨੂੰ। ਦੇਖੋ, ਬੈਟਰੀ ਦੀਆਂ ਤਾਰਾਂ ਲਾ ਰਹੇ। ਡਰ ਗਿਆ।
ਕੋਈ ਬੌਸ ਨਹੀਂ, ਨਾ ਨੌਕਰਸ਼ਾਹੀ ਐ। ਖੇਤਾਂ ਦੇ ਰਾਜੇ ਹਾਂ, ਮੇਨ ਕਿੱਤਾ ਵਾਹੀ ਐ। ਰੰਗ ਪੱਕੇ ਜੱਟਾਂ ਦੇ, ਅੱਥਰੀ ਆ ਟੋਨ ਕੁੜੇ। ਤੂੰ ਲੱਗਦਾ ਕਰਦੀ ਐ ਵਰਕ ਫਰੌਮ ਹੋਮ ਕੁੜੇ। ਰੋਟੀ ਪਊ ਲਾਉਣੀ ਬਈਆਂ ਦੀ, ਦੇਖ ਲਾ ਜੇ ਯਾਰੀ ਲਾਉਣੀ ਨੀ। ਸਾਡੀ ਹਾੜੀ ਸੌਣੀ ਨੀ, ਤੇਰੇ ਸਮਝ ਨੀ ਆਉਣੀ ਨੀ। ਸਾਡੀ ਹਾੜੀ ਸੌਣੀ ਨੀ, ਤੇਰੇ ਸਮਝ ਨੀ ਆਉਣੀ ਨੀ। ਸਾਡੀ ਹਾੜੀ ਸੌਣੀ ਨੀ, ਤੇਰੇ ਸਮਝ ਨੀ ਆਉਣੀ।
ਭੱਜ ਗਾ ਜਾ, ਭੱਜ ਗਾ, ਭੱਜ ਗਾ। ਪਹਿਲਾਂ ਚੈੱਕ ਨਹੀਂ ਕਰਿਆ ਤੇਲ। ਝੋਟੇ 'ਚ ਤੇਲ ਪਾਉਂਦੇ ਹੋਏ।
ਤੇਰੀ ਬਣੇ ਬਰਿਆਨੀ, 11.5 21 ਦੀ ਸਾਡੇ।
ਲੈ ਮੈਂ ਕਰਾਂ ਟਰੈਕਟਰ ਸਟਾਰਟ।
ਕਿਉਂ?
ਹੈਂ? ਕਰਦਾ ਯਾਰ, ਆਵਾ ਤਾਂ ਹੈ, ਆਵਾ।
ਹਾੜੀ ਸੌਣੀ ਨੀ, ਤੇਰੇ ਸਮਝ ਨੀ ਆਉਣੀ ਨੀ। ਸਾਡੀ ਹਾੜੀ ਸੌਣੀ ਨੀ, ਤੇਰੇ ਸਮਝ ਨੀ ਆਉਣੀ। ਦੇਖੀ ਜਾਊ ਕਹਿ ਕੇ ਟਪਾ ਦਈਏ, ਹਰ ਮੰਦਾ ਚੰਗਾ ਨੀ। ਕੁੜੇ ਭਰ ਦਈਏ ਬੈਂਕਾਂ ਨੂੰ, ਜਦੋਂ ਲੱਗੇ ਹੜੰਬਾ ਨੀ। ਕੋਈ ਦਰ ਤੋਂ ਮੋੜਿਆ ਨੀ, ਅਸੀਂ ਖਾਲਣ ਖਾਲੀਆਂ ਨੇ। ਜੈ ਜਵਾਨ ਤੇ ਜੈ ਕਿਸਾਨ ਲਿਖਿਆ ਏ ਟਰਾਲੀਆਂ ਤੇ, ਬਾਰਡਰਾਂ ਤੇ।
ਆਪ ਤਾਂ ਟਰੈਕਟਰ ਵਾ ਚਲੇ ਗਏ, ਮੈਨੂੰ ਛੱਡ ਗਏ। ਹੈ ਨੀ ਸੰਜੇ? ਹੈਂ ਸੰਜੇ, ਆਪਾਂ ਨੂੰ ਛੱਡ ਗਏ ਨਾ? ਕਿਉਂ ਛੱਡ ਗਏ ਆਪਾਂ ਨੂੰ? ਆਪਾਂ ਦਿਹਾੜੀ ਵਾਲੇ ਆਂ। ਹੈਂ? ਟਰੈਕਟਰ ਤੋਂ ਆਪਾਂ ਨੂੰ ਵੀ ਆਵਾ, ਹੈ ਨੀ? ਹਾਂ, ਆਪਾਂ ਨੂੰ ਕਿਉਂ ਛੱਡ ਗਏ? ਆਪਣੇ ਪਹਿਲਾਂ ਅੱਗਾਂ ਵਢਵਾਵੇਂਗੇ, ਉਹ ਕੰਮ ਕਰਾਵੇਂਗੇ। ਮਿਹਨਤੀ ਬੱਚੇ ਆਂ ਆਪਾਂ। ਆਓ ਆ ਵਿਹਲੜ, ਕਿਉਂ? ਹਾਂ। ਲਿਓ ਜੀ, ਆਪਾਂ ਲੱਗੇ ਆਂ ਕਣਕ ਵਢਵਾਉਣ। ਵਾਹਿਗੁਰੂ ਭਲਾ ਕਰੇ, ਸਾਰੇ ਕਿਸਾਨਾਂ ਨੂੰ ਦੁੱਗਣਾ ਤਿੱਗਣਾ ਮਿਹਨਤ ਦਾ ਫਲ ਮਿਲੇ। ਵਾਹਿਗੁਰੂ ਸਭ ਦਾ ਭਲਾ ਕਰੇ। ਕਿਆ ਕਹਿ ਰਿਹਾ?
ਕੰਮ ਕਰਦੇ ਕੰਮ।
ਸਾਰਾ ਕੈਮਰਾਮੈਨ ਅੱਜ ਮੈਂ। ਕਿਉਂ ਡਰ ਲਗਾ ਕੰਮ ਕਰਦੇ ਵੇ?
ਤੈਨੂੰ ਲਗਾ।
ਦੇਖੀ, ਬਾਈ ਵੀ ਤਾਂ ਕਰ ਰਿਹਾ ਕੰਮ।
ਤੈਨੂੰ ਲਗਾ ਕੰਮ ਕਰਦੇ ਵੇ ਡਰ?
ਮੈਨੂੰ ਨਹੀਂ ਡਰ ਲੱਗਦਾ, ਮਿਹਨਤੀ ਬੱਚੇ ਆ ਮੈਂ। ਟਰੈਕਟਰ ਲੈ ਕੇ ਆ ਗਿਆ ਵਿਹਲੜ।
ਮਿਹਨਤੀ ਤਾਂ ਕਿੱਧਰ ਮਿਹਨਤੀ?
ਹਾਂ, ਚੱਕ।
ਸਾਡੀ ਹਾੜੀ ਸੌਣੀ।
ਤੇਰੇ ਸਮਝ ਨਹੀਂ ਆਉਣੀ ਨੀ, ਸਾਡੀ ਹਾੜੀ ਸੋਹਣੀ ਨੀ, ਤੇਰੇ ਸਮਝ ਨਹੀਂ ਆਉਣੀ।
ਡੈਡੀ ਜੀ ਆਂਦੇ ਹੋਏ ਸਲਾਹ ਮਸ਼ਵਰਾ ਕਰਨੇ।
ਮੇਰੇ ਤਾਂ ਯਾਦ ਆ ਗਈ ਲੈਣ।
ਡੈਡੀ ਜੀ, ਕੀ ਕਹਿਣਾ ਚਾਹੋਗੇ?
ਵੀ ਤੂੰ ਵਿਹਲੜਾ ਸਿਰੇਗਾ।
ਹਮ ਤਾਂ ਵਿਹਲਾ ਭਲਾ, ਹਮ ਤਾਂ ਕੰਮ ਲੱਗ ਰਹੇ, ਕਣਕ ਵਢਵਾ ਰਹੇ ਅੱਜ ਆਪਣੀ।
ਹੈਂ? ਮੇਰੀ ਨਹੀਂ ਹੈ।
ਤੇਰੀ ਨਹੀਂ ਹੈ, ਤੂੰ ਵਲੌਗ ਬਣਾ ਲੈ, ਵਲੌਗ ਬਣਾ ਵਧੀਆ ਸਾ। ਲੋਕਾਂ ਨੂੰ ਵੀ ਪਸੰਦ ਆ ਬਾਹਰ। ਤੈਨੂੰ ਸਬਸਕ੍ਰਾਈਬ ਸੇ ਵਧੀਆ ਸੇ ਦੇ ਹੈਂ।
क्या दे हैं? शराब।
हाँ, सब्सक्राइब।
शराब।
ਜ਼ਮਾਨਾ ਬਦਲ ਗਿਆ ਵਾ।
कैसा जमाना बदल गया?
ਬਦਲ ਗਿਆ। ਛੋਕਰੇ ਮੋਬਾਈਲ ਲੈ ਕੇ ਵੀਡੀਓ ਬਣਾ ਰਹੇ, ਬਾਪ ਕੰਮ ਕਰ ਰਿਹਾ, ਕਿਆ ਫਾਇਦਾ? ਹੋਰ ਆਈਓ ਨਹੀਂ ਇਸ ਨੂੰ ਕੰਮ ਕਰ ਲੈ ਵੀ ਘਰ ਕਾ ਬੜਾ ਛੋਕਰਾ ਜ਼ਿੰਮੇਵਾਰੀ ਲੰਬਾ।
ਹਾੜੀ ਸੋਹਣੀ ਨੀ, ਤੇਰੇ ਸਮਝ ਨਹੀਂ ਆਉਣੀ ਨੀ, ਸਾਡੀ ਹਾੜੀ ਸੋਹਣੀ ਨੀ, ਤੇਰੇ ਸਮਝ ਨਹੀਂ ਆਉਣੀ ਨੀ, ਸਾਡੀ ਹਾੜੀ ਸੋਹਣੀ ਨੀ, ਤੇਰੇ ਸਮਝ ਨਹੀਂ ਆਉਣੀ। ਹੋ ਜੇ ਸਿਲਕ ਰੋਡ ਬਣ ਜੇ, ਕਿੱਥੇ ਤੱਕ ਮਾਰ ਹੋਊ? ਬਿੱਲੋ ਸਬਜ਼ੀਆਂ ਭਾਜੀਆਂ ਦਾ ਯੂਰਪ ਤੱਕ ਵਪਾਰ ਹੋਊ। ਓ ਬਸ ਭੋਗੀ ਜਾਂਦੇ ਆਂ ਜੋ ਕਰਮਾਂ ਵਿੱਚ ਲਿਖੀਆਂ ਨੇ, ਤੇਰੀ ਹਰੀ ਕ੍ਰਾਂਤੀ ਨੇ ਸਾਹ ਸੂਤ ਲੈ ਮਿੱਟੀਆਂ ਦੇ। ਜਿਹੜੀ ਅਰਜਨ ਆਖ ਗਿਆ, ਕਿਸੇ ਨੇ ਨੀ ਸੁਣਾਉਣੀ ਨੀ, ਸਾਡੀ ਹਾੜੀ ਸੋਹਣੀ ਨੀ, ਤੇਰੇ ਸਮਝ ਨਹੀਂ ਆਉਣੀ ਨੀ, ਸਾਡੀ ਹਾੜੀ ਸੋਹਣੀ ਨੀ, ਤੇਰੇ ਸਮਝ ਨਹੀਂ ਆਉਣੀ ਨੀ।
ਦੇਖੋ ਬਈ, ਟਰੈਕਟਰ ਚੋਂ ਜਿਸ ਤਰ੍ਹਾਂ ਭੱਜਿਆ ਜਾ ਰਿਹਾ ਬੰਦਾ, ਟਰੈਕਟਰ ਚਲਾਣੇ ਨੂੰ ਮਿਲ ਗਿਆ।
ਹੋ ਜੇ ਸਿਲਕ ਰੋਡ ਬਣ ਜੇ, ਕਿੱਥੇ ਤੱਕ ਮਾਰ ਹੋਊ? ਬਿੱਲੋ ਸਬਜ਼ੀਆਂ ਭਾਜੀਆਂ ਦਾ ਯੂਰਪ ਤੱਕ ਵਪਾਰ ਹੋਊ। ਓ ਬਸ ਭੋਗੀ ਜਾਂਦੇ ਆਂ ਜੋ ਕਰਮਾਂ ਵਿੱਚ ਲਿਖੀਆਂ ਨੇ, ਤੇਰੀ ਹਰੀ ਕ੍ਰਾਂਤੀ ਨੇ ਸਾਹ ਸੂਤ।
ਬਈ ਵੀਡੀਓ ਬਣਵਾਣੇ ਕੇ ਚੋਂ ਆ, ਦੇਖੋ ਕੰਮ ਕਰਦਾ ਹੋਇਆ ਵਲੌਗਰ ਬੜਾ।
ਢਿੱਡ ਭਰਦਾ ਜਹਾਨ ਸਾਡੀ ਪੈਲੀ ਵਿੱਚੋਂ, ਕਿੰਨੇ ਖੁਸ਼ ਨਸੀਬ ਆਂ ਅਸੀਂ ਕਿਸਾਨ।
ਓ ਕਿੱਲ ਕਿੱਲ ਕਿੱਲ, ਇਹ ਆ ਕਿੱਲਰਾਂ ਦਾ ਟਾਈਮ। ਰੀਅਲ ਹਸਲ ਬੇਬੀ, ਇਹ ਨੀ ਫੀਲਰਾਂ ਦਾ ਟਾਈਮ। ਡੋਪ ਬਣ ਬਣ ਕੇ ਨਾ ਸੜਕਾਂ ਤੇ ਘੁੰਮ, ਇਟਸ 410 ਬੇਬੀ, ਇਹ ਆ ਡੀਲਰਾਂ ਦਾ ਟਾਈਮ। ਸਟਾਪ ਸਾਈਨ ਤੇ ਵੀ ਗੱਡੀ ਹੁੰਦੀ ਨੀ ਸਟਾਪ। ਲਾਇਸੈਂਸ ਪਲੇਟ ਦੇਖ ਲੁਕਦੇ ਆਪ। ਆਓ ਪੁੱਲ ਓਵਰ ਕਰਨੇ ਦੇ ਚੱਕਰਾਂ ਚ ਪੂਰੇ, ਜੱਟ ਨਾਲ ਬਾਹਲੇ ਅਬਸੈਸਡ ਨੇ ਕਾਪ। ਆਓ ਭਾਲਦੇ ਆ ਸਾਲੇ ਮੇਰੀ ਗੱਡੀ ਚੋਂ ਕਰੈਕ, ਸਟੀਲ ਮੱਕਲ ਹੋਗਨ ਤੋਂ ਕਰਦੇ ਟਰੈਕ। ਇਹਨਾਂ ਦੇ ਤੇ ਮੇਰੇ ਬਸ ਵਿਜ਼ਨ ਚ ਗੈਪ। ਮੈਂ ਈਜ਼ੀ ਮਨੀ ਕਹਿਣਾ ਤੇ ਇਹ ਕਹਿੰਦੇ ਆ ਬਲੈਕ।
ਡੈਡੀ।
ਹਾਂਜੀ।
ਹਾਂਜੀ, ਆ ਬੇਟਾ, ਇਹ ਦੱਸੋ। क्या मॉडल है 5911 का अपने का?
5911 1992 ਮਾਡਲ ਆਇਆ।
1992। ਤੇ ਉਹ ਪਰਲਾ?
ਉਹ ਵੀ 92 ਹੀ ਮਾਡਲ ਆ, ਦੋਵੇਂ ਭਾਈ ਇਕੱਠੇ ਹੋ ਆਏ ਤੇ।
ਅੱਛਾ।
ਗੁਣ ਵੀ ਹੈ।
गुण है।
ਸਾਧ ਆ ਰਹੇ।
गुण तो है। ਜਦ ਵੀ ਤਾਂ ਗੁਪਤ ਰਹੋ ਹੈ ਬਈ, ਵੀ ਤਾਂ
ਇੱਕ ਵਾਰੀ ਹੋਰ ਵਜਾ ਬਾਬੇ।
ਵੀ ਜੇ ਤਾਂ ਬਾਲ ਰੱਖ ਲਈਏ ਹੈ ਬਈ, ਵੀ ਜੇ ਤਾਂ ਬਾਲ ਰੱਖ ਲਈਏ ਤਾਂ ਹਟਣੇ ਕਾ ਹੈ ਨਹੀਂ, ਤਾਂ ਪਾਠ ਵੀ ਕਰੇਗਾ, ਤਾਂ ਗਾ ਵੀ ਦੇਗਾ, ਤਾਂ ਗੁਪਤ ਰਹੋ। ਜਿਸ ਤਰ੍ਹਾਂ ਗੋਰਖਨਾਥ ਦੇ ਚੇਲੇ ਤੇ ਨਾ 750 ਗੁਪਤ ਦਾ, 750 ਪ੍ਰਗਟ ਦਾ, ਵੀ ਤਾਂ ਗੁਪਤ ਰਹੋ ਇਤਨੀ ਹੋ। ਦੇਖੋ।
ਵਾਹ ਜੀ ਵਾਹ, ਜੈ ਹੋ।
ਬਾਤ ਪੁਰਾਣੀ ਹੈ ਬਾਤ ਨਹੀਂ। ਜਦ ਆਪਣੇ ਜਿਹੜੀ ਕਹਿਣਾ ਵੀ
ਵੀ ਕੀਲ ਕਾ ਬਿਠਾ ਦੇ ਬੰਦੇ ਨੂੰ, ਵੀ ਥਾਰਾ ਇਤਨਾ ਉਪਦੇਸ਼ ਆ ਬਹੁਤ ਜ਼ਿਆਦਾ, ਵੀ ਥਮ ਸਜ ਜੋ ਕਿ ਮੌਕਾ। तो उसने टाइम नहीं लाया हैगा। ਉਹ ਕਹਾ ਸਤ ਬਚਨ। ਹਜ਼ੂਰ ਸਾਹਿਬ ਨੇ ਅੰਮ੍ਰਿਤ ਛਕ ਲਿਆ, ਸਿੰਘ ਸਜ ਗਿਆ। ਇਹਨੇ ਫਿਰ ਉਹ ਕਹਾ ਵੀ ਤੇਰਾ ਨਾਮ ਇੱਥੇ ਚਮਨਜੀਤ ਸਿੰਘ ਆ। ਉਹ ਕਹਾ, ਮਹਾਰਾਜ, ਚਮਨਜੀਤ ਸਿੰਘ ਲਾਲ ਵੀ ਗੈਲ ਲਾ ਦਿਓ, ਕਿਉਂਕਿ ਮੈਂ ਚਮਨ ਲਾਲ ਰਿਹਾ ਨਾ ਪਹਿਲਾਂ, ਵੀ ਮੇਰਾ ਨਾਮ ਚਮਨ ਲਾਲ ਥਾ। तो चमनजीत सिंह लाल करो ਮੈਨੂੰ। ਫਿਰ ਉਹ ਚਮਨਜੀਤ ਸਿੰਘ ਲਾਲ ਤੇ ਮਸ਼ਹੂਰ ਹੋ ਗਿਆ।
मतलब ये पता क्या, मैं ਜਦ ਵੀ
ਮੰਦਰ ਹੀ ਮਸੀਤੀ ਜਾਣਦਾ, ਤੂੰ ਖੁਦ ਹੀ ਮੰਦਰ ਹੈ।
ਹਾਂ, ਮੰਦਰ।
ਪਛਾਣ ਕਰ ਆਪਣੀ।
ਹੋਰ, ਹੋਰ।
ਸਭ ਕੁਛ ਅੰਦਰ ਹੈ ਤੇਰੇ।
ਅੰਦਰ ਇਹ ਸਰੀਰ ਹੈ, ਅਨਮੋਲ ਰਤਨ ਪ੍ਰਗਟ ਹੋਏ।
ਮੰਦਰ ਤਨ ਵੇਸ ਕਲੰਦਰ।
ਬਾਕੀ ਜਿਹੜੀ ਗੱਲ ਉਹ ਕਹਿ ਰਿਹਾ ਹੈ ਨਾ।
हाँ, एक शब्द मेरे प्राण बसता है, ਬਹੁੜ ਸ਼ਬਦ ਮਨਾ।
ਬਿਲਕੁਲ।
इसके पास बाबे, बाबे, इसके पास ज्ञान का खजाना।
ज्ञानी
है बाबे, इसके पास ज्ञान का खजाना।
ਹੈ ਗਿਆਨੀ ਇਹ।
हाँ, ज्ञान का खजाना इसी करके इन्नू कह रहे भी बाबे बन जाता।
ਓਏ ਮਟਕ ਮਜਾਜਾਂ ਦੀ, ਸਾਨੂੰ ਲੋੜ ਨਹੀਂ ਓ ਤਖਤਾਂ ਤੇ ਤਾਜਾਂ ਦੀ। ਓ ਰੱਖ ਸਾਂਭ ਕੇ ਤੂੰ ਆਪਣੇ ਅਮੀਰ ਸੱਜਣਾ ਵੇ, ਸਾਨੂੰ ਬੜੀ ਔਖੀ ਮਿਲੀ ਐ, ਹਾਏ ਸਾਨੂੰ ਬੜੀ ਔਖੀ ਮਿਲੀ ਐ। ਜਿੱਥੇ ਲੱਗੀ ਐ ਤੇ ਮਾਇਆ ਸਾਡੀ, ਹਾਏ ਰੱਬਾ ਲੱਗੀ ਰਹਿਣ ਦੇ। ਹੋ ਲੱਗਿਆਂ ਮੁਸਾਫਰਾਂ ਨੂੰ, ਹਾਏ ਰੱਬਾ ਠੱਗੀ ਰਹਿਣ ਦੇ। ਜੇ ਰੱਬ ਨਾਇਆਂ ਧੋਇਆਂ ਮਿਲ ਜਾਵੇ, ਤੇ ਮਿਲ ਜਾਵੇ ਡੱਡੂਆਂ ਤੇ ਹਾਏ ਮੱਛੀਆਂ ਨੂੰ। ਫਿਰ ਕਿਤੇ ਮਿਲਾਂਗੇ, ਭੋਜਨ ਜ਼ਰੂਰ ਕਰਾ ਦੀਂ ਸਾਧੂ ਨੂੰ, ਬਸ ਭਜਨ ਕਰਨਾ ਹੈ।
ਹਾਂ।
ਗੁਰੂ ਨੇ ਭਜਨ ਬਹੁਤ ਦਿੱਤਾ ਹੈ, ਭਜਨ ਕਰਨਾ ਹੈ, ਭਜਨ ਤੇ ਭਰੋਸਾ ਕਰਨਾ ਹੈ, ਜ਼ਿੰਦਗੀ 'ਚ ਹੱਥ ਨਹੀਂ ਦਿਖਾਣਾ।
ਨਾ, ਨਾ।
ਚਾਹੇ ਚੱਜ ਨਾਲ ਕਿਸੇ ਦਾ ਬਣ ਜਾਓ, ਚਾਹੇ ਕਿਸੇ ਨੂੰ ਬਣਾ ਲਓ।
ਬਸ।
ਸਮਝ ਗਏ? ਕਿਉਂਕਿ ਗੁਰੂ ਇੱਕ ਮੁਰਸ਼ਿਦ ਕਾਬਲ ਮਿਲਣਾ ਚਾਹੀਦਾ ਵੀ ਜਿਹੜਾ ਪੂਰਨ ਬੰਦੇ ਨੂੰ ਤਾਰਦਾ ਹੈ।
ਹਾਂ।
ਬਾਬਾ ਸਾਈਂ ਜੀ ਆਏ ਨੇ, ਓਮਕਾਰ ਸਭ ਕਾ ਮਾਲਕ ਏਕਾ।
ਏਕਾ।
ਸਮਝ ਗਏ? ਸਾਧੂ ਸਰੂਪ ਵੀ ਰੱਬ ਦੇ ਰੂਪ ਨੇ, ਮਾਵਾਂ ਨੂੰ ਪੁੱਤ ਪਿਆਰੇ, ਸਾਧੂ ਰੱਬ ਨੂੰ ਪਿਆਰੇ ਨੇ। ਹੁਣ ਜਾਣੀਏ।
ਹੋਰ ਮਾਮੇ, ਆਹਾ, ਬੱਚਿਆਂ ਨੂੰ ਗੇੜਾ ਦੇ ਰਿਹਾ, ਦੇਈ ਦੇਵ, ਇਹ ਭੱਜਾ। ਮੂੰਹ ਤਾਂ ਸਾਫ਼ ਕਰਦਾ ਹਾਂ, ਤੂੰ ਵਾਲ ਖੜੇ ਕਰ। ਇੱਕ ਦਾਣੇ ਤੋਂ ਲੈ ਕੇ ਫਸਲ ਹੋਣ ਤੱਕ ਕਿਸਾਨ ਦੀ ਕਿੰਨੀ ਮਿਹਨਤ ਲੱਗਦੀ ਆ, ਉਹਨਾਂ ਨੂੰ ਕੀ ਪਤਾ ਜਿਹੜੇ ਏਸੀ ਰੂਮ ਵਿੱਚ ਬੈਠੇ। ਫੇਰ ਵੀ ਸਾਨੂੰ ਪੱਗਾਂ ਵਾਲੇ ਦੇਖ ਕੇ ਆਤੰਕਵਾਦੀਆਂ ਨਾਲ ਜੋੜ ਦਿੰਦੇ ਆ, ਫੇਰ ਵੀ ਸਾਨੂੰ ਦੇਖ ਕੇ ਆਤੰਕਵਾਦੀਆਂ ਨਾਲ ਜੋੜ ਦਿੰਦੇ ਆ। ਆਪਾਂ ਲੈ ਕੇ ਆਏ ਆ ਹੁਣ ਚਾਏ। ਦੇਖੋ, ਆਸ਼ਕ ਭੂੰਡ ਬੈਠਿਆ, ਵਿਆਹ ਹੋਇਆ ਵਾ ਇਸਕਾ, ਫੇਰ ਵੀ ਨਹੀਂ ਹਟਦਾ। ਦੇਖੋ, ਪਛਾਣ ਕਰੋ ਇਸਕੀ। ਉਣਸਰ ਕਾ ਆਇਓ, ਵਿਆਹ ਹੋਇਆ ਵਾ, ਫੇਰ ਵੀ ਲੱਗ ਰਿਹਾ ਦੇਖੀ ਠੀਕ ਆ।
ਓਕੇ।
ਓਕੇ। ਹਾਏ ਹਾਏ। यो क्या ले रहा?
ਸਾਮਾਨ।
ਬਸ ਛਾਪਾ।
ਚਾਹ ਗਿਆ ਲਈ ਕਰਾਂ, ਪਾਣੀ ਗੱਲ ਥੋੜੀ।
ਭਾਈ ਖੜਾਈ ਜਦ ਨਹੀਂ ਤੇਰੇ ਸਾਹਮਣੇ ਆ ਨੇ ਜੋ ਹੈ ਆ।
ਚੁੱਪ ਹੋ ਜਾ, ਬਾਤ ਤੋਂ ਟੋਕੇ ਨਾ ਕਰ ਵਿੱਚ।
ਟੋਕਣੇ ਹੀ ਆ ਤਾਂ ਤੈਨੂੰ।
ਹਾਂ, ਫੇਰ ਅੰਬਾਲੇ ਮਾ ਬਤਾਇਆ।
ਚਾਹ ਪੀ ਲਿਓ ਜੀ ਜਾ ਕੇ, ਠੀਕ ਆ ਮਾਮੇ? ਓ ਮਾਮੇ, ਲੈ ਯੋ ਗਿਆ ਹੈ। ਉਰਾ ਖੜ ਤੋ ਜਾ, ਖੜ ਜਾ, ਆ ਜਾ ਅੱਗੇ, ਚਲਦੇ ਚਲਦੇ ਬਣਾਵਾਂਗੇ ਆਪਾਂ। ਹੋਰ ਮਾਮੇ?
ਠੀਕ ਹੈ ਭਾਣਜਾ ਜੀ।
ਹੋਰ ਠੀਕ ਆ?
ਹਾਂਜੀ, ਹਾਂ, ਠੀਕ ਹੈ।
ਹੋਰ ਸੁਣਾ?
ਬਸ ਕਿਰਪਾ ਬਾਬੇ।
ਯੋ ਪਟ ਗਈ।
ਹਾਂ, ਗਰੀਬੀ ਆ ਗਈ ਬਾਬੇ
ਗਰੀਬੀ ਕਿੱਥਾ, ਮਸ਼ੀਨ ਥਾਰੀ ਚੱਲ ਰਹੀ ਆ, ਫੋਰਮੈਨ ਪਤੇ ਪੈਸੇ ਲੈਣੇ ਤੁਹਾਨੂੰ। ਘੈਂਟ ਆ ਮੁੰਡਾ ਇਹ। ਕਿੰਨਾ ਸੋਹਣਾ ਲੱਗ ਰਿਹਾ। ਓ ਪਿੱਛੇ ਦੇਖ।
ਤੋਂ ਜੰਗ ਢਿੱਲੋਂ ਅਰਬਾਂ ਦੀ ਗਾਲੇ ਜ਼ਿੰਦਗੀ, ਇੱਕ ਨਾਲ ਸੱਠਾਂ ਦਾ ਹਿਸਾਬ ਦੇਖ ਕੇ। ਆਥਣੇ ਸਵੇਰੇ ਸਾਲੀ ਅੱਗ ਲੱਗਦੀ, ਰੀਲਾਂ ਉੱਤੇ ਨੱਚਦਾ ਪੰਜਾਬ ਦੇਖ ਕੇ। ਰੂਹ ਰੋਂਦੀ ਹੋਣੀ ਰਾਜੇ ਰਣਜੀਤ ਦੀ, ਲੰਡਨ 'ਚ ਪਿਆ ਸਾਡਾ ਤਾਜ ਦੇਖ ਕੇ। ਧੰਨ ਸਾਡੀ ਪੈਲੀ ਜਿਹੜੀ ਸੋਨਾ ਜੰਮਦੀ, ਸੋਚਿਆ ਮੈਂ ਬੈਰੀਆਂ ਦੇ ਬਾਗ ਦੇਖ ਕੇ। ਆਓ ਕੰਮਾਂ ਉੱਤੇ ਨਿਗਾਹ ਸਾਡੀ ਨਾਰਾਂ ਵਿੱਚ ਨੀ, ਬੱਸਾਂ ਵਿੱਚ ਜਾਈਦਾ ਏ ਕਾਰਾਂ ਵਿੱਚ ਨੀ। ਚਿੱਤ ਕਰੇ ਕਿਸ਼ਤਾਂ ਤੇ ਡੌਜ ਚੱਕ ਲਾਂ, ਬਾਏ ਗੋਡ ਗੱਡੀਆਂ ਦੀ ਭਾਜ ਦੇਖ ਕੇ। ਹਰ ਦੂਜਾ ਬੰਦਾ ਇਹੀ ਆਖੇ ਫੋਨ ਤੇ, ਦੱਸ ਦੀਂ ਕੋਈ ਵੀਰੇ ਕੰਮ ਕਾਜ ਦੇਖ ਕੇ। ਆਥਣੇ ਸਵੇਰੇ ਸਾਲੀ ਅੱਗ ਲੱਗਦੀ, ਰੀਲਾਂ ਉੱਤੇ ਨੱਚਦਾ ਪੰਜਾਬ ਦੇਖ ਕੇ। ਬੇਬੇ ਪੁੱਛੇ ਮੂੰਹੋਂ ਕਿਵੇਂ ਗੁੱਡ ਕਹੀਦਾ, ਸੱਪਾਂ ਵਾਂਗੂ ਬੜੇ ਵਿੱਚ ਖੁੱਡ ਰਹੀਦਾ। ਕਾਹਤੋਂ ਲਈ ਆਜ਼ਾਦੀ ਇਹੀ ਸੋਚੀ ਜਾਂਦੇ ਆਂ, ਅੱਜ ਸਾਡੇ ਉੱਤੇ ਗੋਰਿਆਂ ਦਾ ਰਾਜ ਦੇਖ ਕੇ। ਦੂਰੋਂ ਦੂਰੋਂ ਲਾਓ ਨਾ ਅੰਦਾਜ਼ੇ ਵੀਰਿਓ, ਕੱਢਿਓ ਨਿਚੋੜ ਗੁੱਝੇ ਰਾਜ਼ ਦੇਖ ਕੇ। ਸੱਚ ਜਾਣੀਂ ਵਿੱਚੋਂ ਵਿੱਚੀਂ ਦਿਲ ਡਰਦਾ ਏ, ਆਉਣ ਵਾਲਾ ਟਾਈਮ ਜਾ ਖਰਾਬ ਦੇਖ ਕੇ। ਟੋਰਾਂਟੋ ਦੀਆਂ ਸੜਕਾਂ ਤੇ ਰੋਇਆ ਗੱਭਰੂ, ਸਿਰਾਂ ਉੱਤੋਂ ਉੱਡਦੇ ਜਹਾਜ਼ ਦੇਖ ਕੇ। ਆਥਣੇ ਸਵੇਰੇ ਸਾਲੀ ਅੱਗ ਲੱਗਦੀ, ਰੀਲਾਂ ਉੱਤੇ ਨੱਚਦਾ ਪੰਜਾਬ ਦੇਖ ਕੇ। ਬਾਪੂ ਵਾਲਾ ਸਾਰਾ ਰਾਜ ਭਾਗ ਛੱਡਤਾ, ਸੁੱਖ ਸੁੱਖ।
ਇਹ ਆਪਣਾ ਪੁਰਾਣਾ ਘਰ ਆ, ਜਿੱਥੇ ਆਪਾਂ ਪਹਿਲਾਂ ਰਹਿੰਦੇ ਸੀ। ਫਿਰ ਇੱਧਰ ਆਪਾਂ ਨੇ ਨਿਊ
ਖਾ ਕੇ ਆਈ ਆ ਅਕਲ ਐਂਡ ਨੂੰ, ਹੁਣ ਸ਼ਿਫਟਾਂ ਦੀ ਲੱਗ ਗਈ ਕੜੱਕੀ ਜਿੰਦ ਨੂੰ। ਇੱਥੇ ਹੱਡ ਹੱਡ ਭੰਨ ਦਿੰਦਾ ਕੰਮ ਮਿੱਤਰਾ, ਪੀਣੀ ਪੈਂਦੀ ਐ ਸਨੋ ਦੇ ਵਿੱਚ ਰੰਮ ਮਿੱਤਰਾ। ਪੈਸੇ ਤਾਂ ਕਮਾ ਲਵੇਂਗਾ ਚੈਨ ਨਹੀਂ ਆਉਣੀ, ਦੇਣ ਕੋਈ ਵਧਾਈਆਂ ਘਰੇ ਨੈਣ ਨਹੀਂ ਆਉਣੀ। ਲੋੜ ਤਾਂ ਨਹੀਂ ਕੋਈ ਇੱਥੇ ਕਿਹੜਾ ਪੁੱਛਦਾ, ਗੋਰਿਆਂ ਤੇ ਰੋਹਬ ਕਾਹਦਾ ਖੜ੍ਹੀ ਮੁੱਛ ਦਾ। ਕਰਜ਼ੇ ਦੀ ਪੰਡ ਕੇਰਾਂ ਲਾਹੁਣੀ ਧੌਣ ਤੋਂ, ਰੁਕਦਾ ਨਹੀਂ ਫੇਰ ਜੱਟ ਪਿੰਡ ਆਉਣ ਤੋਂ। ਵੀਡੀਓ ਕਾਲਾਂ 'ਚ ਬਾਪੂ ਦੇਖ ਹੱਸਦਾ, ਹੌਸਲੇ 'ਚ ਹੋ ਜੇ ਫਿਰ ਪੁੱਤ ਜੱਟ ਦਾ। ਫੇਰ ਆ ਕੇ
ਹਾਂ ਹਾਂ ਹਾਂ, ਮਸਤ ਮਸਤ ਮਸਤ। ਹੁਣ ਲੱਤਾਂ ਮਾਰ ਰਹੀ, ਦੇਖ। ਖਾ ਜੋ ਰਹੀ ਆ, ਹੈਂ? ਆਏ, ਮੂੰਹ ਕਿਸ ਤਰ੍ਹਾਂ ਅੱਡ ਰਹੀ, ਖਾ ਜੋ ਰਹੀ। ਪਰ ਇਹਦੀ ਹੱਡੀ ਪਈ ਆ, ਹੱਥ ਨਹੀਂ ਲਾਣ ਦੇਣੀ ਜੀ। ਦੇਖੋ, ਇਹ ਦੇਖੋ ਕਿਸ ਤਰ੍ਹਾਂ ਉੱਠਦੀ ਆ। ਤੇ ਮੂੰਹ ਬਣਾਏਗੀ ਹੁਣ ਇਹਦੀ ਹੱਡੀ। ਹਾਂ, ਬਣਾਂਦੀ ਨਹੀਂ ਮੂੰਹ।
ਆ ਬਾਸੀਆਂ ਲੈ ਰਹੀ, ਸੋ ਜਾ। ਆ ਵਿਚਾਰੇ ਉਡੀਕਦੇ ਹੋਏ, ਹੁਣ ਇਹਨਾਂ ਨੂੰ ਕੱਖ ਪਾਉਂਦੇ ਆ ਫਿਰ। ਚਲੋ ਦਾਣਾ ਲਾਉਂਦੇ ਆ ਇਹਨਾਂ ਨੂੰ, ਗੋਹਾ ਗੋਹਾ ਹਟਾ ਕੇ ਦਾਣਾ ਲਾਉਂਦੇ ਆ, ਫਿਰ ਮਿਲਦੇ ਆ ਆਪਾਂ ਖੇਤਾਂ 'ਚ। ਆਪਾਂ ਚੱਲੇ ਆਂ ਮੋਟਰਸਾਈਕਲ ਤੇ ਖੇਤਾਂ ਵਿੱਚ। ਇੱਥੇ ਤਾਂ ਆਪਣਾ ਸਾਰਾ ਨਿਬੜ ਗਿਆ, ਦੂਜੇ ਟੱਕ ਤੇ ਰਹਿ ਗਿਆ, ਉੱਥੇ ਚੱਲਦੇ ਆਂ ਪਾਣੀ ਦੀ ਬੋਤਲ ਲੈ ਕੇ। ਸਾਡੀ ਹੀ ਪੈਲੀ ਵਿੱਚੋਂ ਖਾਣ ਦਾਣੇ ਤੇ ਸਾਨੂੰ ਹੀ ਮਾੜਾ ਕਹਿਣ, ਇਹ ਗੱਲ ਚੰਗੀ ਥੋੜ੍ਹੀ ਆ। ਹੁਣ ਕਿਹਨੂੰ ਕਿਹਨੂੰ ਦੱਸਾਂ ਮੈਂ, ਕਿਸਾਨ ਦੀ ਤਾਂ ਦਰਦ ਭਰੀ ਕਹਾਣੀ ਆ। ਬਾਈ, ਜਿਹੜੇ ਚੰਗਾ ਮਾੜਾ ਬੋਲਦੇ ਨਾ ਕਿਸਾਨ ਨੂੰ, ਇੱਕ ਵਾਰੀ ਆ ਕੇ ਦੇਖਿਓ, ਕਿੰਨੇ ਅੱਡੀਆਂ ਘਸਾਣੀ ਪੈਂਦੀਆਂ ਨੇ ਡੋਲਾਂ ਉੱਤੇ।
ਜੁਰਤ ਰੱਖੀ ਹਾੜਾ ਨੀ ਕੀਤਾ, ਅਸੀਂ ਕੋਈ ਕੰਮ ਮਾੜਾ ਨੀ ਕੀਤਾ। ਉਹ ਨਰਕਾਂ ਵਿੱਚ ਸਾਡੀ ਥਾਂ ਨੀ ਹੋਣੀ, ਤੇਰੇ ਕੋਲ ਜਵਾਬ ਨੀ ਹੋਣਾ। ਉਹ ਛੱਡ ਪਰੇ ਸਾਡਾ ਜੀ ਨੀ ਲੱਗਣਾ, ਸੁਰਗਾਂ ਵਿੱਚ ਪੰਜਾਬ ਨੀ ਹੋਣਾ। ਉਹ ਛੱਡ ਪਰੇ ਸਾਡਾ ਜੀ ਨੀ ਲੱਗਣਾ, ਸੁਰਗਾਂ ਵਿੱਚ ਪੰਜਾਬ ਨੀ ਹੋਣਾ। ਓ ਅੱਸੂ ਫੱਗਣ ਚੇਤ ਨੀ ਹੋਣੇ, ਮੋਟਰਾਂ ਵੱਟਾਂ ਖੇਤ ਨੀ ਹੋਣੇ। ਓ ਛਿੰਝਾਂ ਮੇਲੇ ਖਾੜੇ ਕਿੱਥੇ, ਬੱਕਰੇ ਬੜ੍ਹਕ ਲਲਕਾਰੇ ਕਿੱਥੇ, ਮੱਕੀਆਂ ਸਰ੍ਹੋਂ।
ਇਸ ਕਰਕੇ ਤਾਂ ਸਰਕਾਰਾਂ ਕੋਲੋਂ ਅਸੀਂ MSP ਦੀ ਮੰਗ ਕਰ ਰਹੇ ਹਾਂ ਕਿ ਸਾਨੂੰ ਸਾਡੀ ਮਿਹਨਤ ਦਾ ਹੱਕ ਤਾਂ ਮਿਲੇ, ਸਾਡੀ ਫਸਲ ਦਾ ਸਾਨੂੰ ਪੂਰਾ ਹੱਕ ਮਿਲੇ, ਰੇਟ ਸਹੀ ਲੱਗੇ। ਹੁਣ ਸ਼ੰਭੂ ਬਾਰਡਰ ਤੇ ਬੈਠੇ ਆ ਕਿਸਾਨ, ਕਿੰਨੇ ਖੱਜਲ ਖੁਆਰ ਹੋ ਰਹੇ ਨੇ। ਸੋਚਣ ਵਾਲੀ ਗੱਲ ਆ ਬਈ, ਸੋਚ ਕੇ ਦੇਖੋ ਕਿਸਾਨ ਕਿੰਨੀਆਂ ਮਾਰਾਂ ਝੱਲ ਰਿਹਾ, ਨਾ ਕਿ ਦੂਰੋਂ ਦੂਰੋਂ ਅੰਦਾਜ਼ੇ ਲਾਇਆ ਕਰੋ। ਲਿਓ ਜੀ, ਆਪਣਾ ਨਿਬੜ ਗਿਆ ਕਣਕ ਦਾ, ਹੁਣ ਚੱਲਦੇ ਹਾਂ ਆਪਾਂ ਘਰ ਨੂੰ ਟਰੈਕਟਰ ਟਰਾਲੀ ਲੈ ਕੇ।